ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸੋ ਗੱਲ ਕਰਦੇ ਹਾਂ Matt Te Parda video ਬਾਰੇ। ਸੋ ਜਿਵੇਂ ਤੁਸੀਂ ਵੇਖਿਆ ਹੈ ਕਿ ਵੀਡੀਓ the and ਹੋ ਚੁੱਕਾ ਹੈ, ਪਰ ਅੱਗੋਂ ਸਟੋਰੀ ਕੀ ਆ ਆਪਾਂ ਤੁਹਾਨੂੰ ਦੱਸਾਂਗੇ, ਕਿਉਂਕਿ ਪ੍ਰੀਤ ਦੀ ਮੰਮੀ ਪ੍ਰੀਤ ਨੂੰ ਮਿਲਦੀ ਆ, ਇਸ ਬਾਰੇ ਆਪਾਂ ਚਰਚਾ ਕਰਾਂਗੇ। ਵੀਡੀਓ ਨੂੰ ਪੂਰੀ ਐਂਡ ਤੱਕ ਜ਼ਰੂਰ ਦੇਖਿਓ, ਤੁਹਾਨੂੰ ਇਹ ਸਟੋਰੀ ਜ਼ਰੂਰ ਵਧੀਆ ਲੱਗੇਗੀ। ਸੋ ਜਿਵੇਂ ਕਿ ਤੁਸੀਂ ਦੇਖਿਆ ਹੈ ਕਿ ਐਂਡ ਤੇ ਬਬਲੂ ਪ੍ਰੀਤ ਤੇ ਵਿੱਕੀ ਨੂੰ ਮਿਲਾ ਦਿੰਦਾ ਏ ਤੇ ਵਿੱਕੀ ਤੇ ਪ੍ਰੀਤ ਆਪਣੀ ਜ਼ਿੰਦਗੀ ਵਿੱਚ ਖੁਸ਼ ਰਹਿਣ ਲੱਗ ਜਾਂਦੇ ਨੇ। ਜੋ ਵਿੱਕੀ ਨੇ ਪਹਿਲਾਂ ਗਲਤੀਆਂ ਕੀਤੀਆਂ ਹੁੰਦੀਆਂ ਨੇ, ਵਿੱਕੀ ਨੂੰ ਆਪਣੀਆਂ ਉਹਨਾਂ ਗਲਤੀਆਂ ਦਾ ਅਹਿਸਾਸ ਵੀ ਹੁੰਦਾ ਏ ਤੇ ਉਹ ਸੋਚਦਾ ਏ ਕਿ ਮੈਂ ਜ਼ਿੰਦਗੀ ਵਿੱਚ ਬਹੁਤ ਗਲਤ ਕੀਤੇ ਕੰਮ, ਪਰ ਉਹ ਦੂਜਿਆਂ ਨੂੰ ਇਹ ਵਾਲੀਆਂ ਮੱਤਾਂ ਦਿੰਦਾ ਏ ਕਿ ਬੱਚਿਆਂ ਨੂੰ ਤੁਸੀਂ ਇਹਨਾਂ ਕੰਮਾਂ ਵਿੱਚ ਕਦੇ ਵੀ ਨਾ ਪਿਓ, ਕਿਉਂਕਿ ਗਲਤ ਦਾ ਨਤੀਜਾ ਗਲਤ ਹੀ ਹੁੰਦਾ ਏ ਤੇ ਮੈਂ ਉਹ ਸਾਰਾ ਕੁਝ ਭੁਗਤ ਚੁੱਕਾ ਏ। ਜਿਹੜੀ ਮੈਂ ਸਜ਼ਾ ਕੱਟੀ ਆ, ਉਸ ਤੋਂ ਬਾਹਰ ਆ ਕੇ ਮੈਂ ਉਸ ਤੋਂ ਵੱਧ ਸਜ਼ਾ ਕੱਟੀ, ਕਿਉਂਕਿ ਜਦ ਮੇਰੀ ਮਾਂ ਵੀ ਚਲੀ ਗਈ ਤੇ ਮੇਰੀ ਘਰਵਾਲੀ ਵੀ ਛੱਡ ਕੇ ਚਲੀ ਗਈ, ਮੇਰੇ ਭਰਾ ਭਰਜਾਈ ਵੀ ਬਾਹਰ ਚਲੇ ਗਏ, ਮੈਂ ਇਕੱਲਾ ਰਹਿ ਗਿਆ। ਸੋ ਜਦ ਪ੍ਰੀਤ ਉਸਨੂੰ ਮਿਲਦੀ ਆ ਤੇ ਉਸਨੂੰ ਲੱਗਦਾ ਹੈ ਕਿ ਮੇਰੀ ਜ਼ਿੰਦਗੀ ਵਿੱਚ ਸ਼ਾਇਦ ਕੁਝ ਚੰਗਾ ਕੀਤਾ, ਜਿਵੇਂ ਕਿ ਉਹ ਬੱਚਿਆਂ ਨੂੰ ਟੌਫੀਆਂ ਵਗੈਰਾ ਵੰਡਦਾ, ਬੱਚਿਆਂ ਨੂੰ ਚੰਗੀ ਮੱਤ ਦਿੰਦਾ ਤੇ ਗੁਰਦੁਆਰੇ ਜਾਂਦਾ। ਉਸਨੂੰ ਲੱਗਦਾ ਹੈ ਕਿ ਸ਼ਾਇਦ ਮੈਂ ਇਹਨਾਂ ਚੰਗੇ ਕੰਮਾਂ ਕਰਕੇ ਹੀ ਪ੍ਰੀਤ ਨੂੰ ਦੁਬਾਰਾ ਹਾਸਲ ਕਰ ਲਿਆ ਤੇ ਪ੍ਰੀਤ ਵੀ ਗੁਰਦੁਆਰੇ ਰੋਜ਼ ਸੇਵਾ ਕਰਨ ਕਰਕੇ ਸ਼ਾਇਦ ਉਸਦੀ ਜ਼ਿੰਦਗੀ ਵਿੱਚ ਸੁਧਾਰ ਹੋ ਗਿਆ। ਪਰ ਜਦ ਪ੍ਰੀਤ ਆਪਣੀ ਮੰਮੀ ਬਾਰੇ ਸੋਚਦੀ ਆ ਤੇ ਉਹ ਆਪਣੀ ਮੰਮੀ ਨੂੰ ਫੋਨ ਵੀ ਕਰਦੀ ਆ ਤੇ ਵਿੱਕੀ ਉਸਨੂੰ ਫੋਨ ਲਾਉਣ ਤੋਂ ਵੀ ਨਹੀਂ ਰੋਕਦਾ। ਉਹ ਚਾਹੁੰਦਾ ਏ ਕਿ ਪ੍ਰੀਤ ਦੀ ਉਸਦੀ ਮੰਮੀ ਨਾਲ ਗੱਲ ਹੋ ਜਾਇਆ ਕਰੇ ਤੇ ਉਹ ਪ੍ਰੀਤ ਨੂੰ ਇਹ ਵੀ ਕਹਿੰਦਾ ਏ ਕਿ ਮੈਂ ਤੇਰੇ ਭਰਾ ਭਰਜਾਈ ਤੇ ਤੇਰੀ ਮੰਮੀ ਤੋਂ ਮਾਫੀ ਜ਼ਰੂਰ ਮੰਗਾਂਗਾ, ਜੇਕਰ ਉਹ ਮੈਨੂੰ ਮਾਫ ਕਰ ਦੇਣਗੇ ਤਾਂ ਮੈਂ ਸਾਰੀ ਜ਼ਿੰਦਗੀ ਮੇਰੀ ਸੌਖੀ ਹੋ ਜਾਏਗੀ। ਸੋ ਇਹ ਗੱਲਾਂ ਸੋਚਦਾ ਏ ਤੇ ਪ੍ਰੀਤ ਨੂੰ ਵੀ ਕਹਿੰਦਾ ਏ। ਪ੍ਰੀਤ ਦੀ ਆਪਣੀ ਮੰਮੀ ਨਾਲ ਗੱਲ ਹੁੰਦੀ ਆ ਤੇ ਪ੍ਰੀਤ ਆਪਣੀ ਮੰਮੀ ਨੂੰ ਦੱਸਦੀ ਆ ਵਿੱਕੀ ਬਾਰੇ ਸਾਰਾ ਕੁਝ ਕਿ ਵਿੱਕੀ ਬਹੁਤ ਬਦਲ ਚੁੱਕਾ ਏ ਤੇ ਪ੍ਰੀਤ ਦੀ ਮੰਮੀ ਨੂੰ ਬਹੁਤ ਸਕੂਨ ਮਿਲਦਾ ਏ। ਉਹ ਸੋਚਦੀ ਆ ਕਿ ਬੇਸ਼ੱਕ ਹੁਣ ਮੈਂ ਆਪਣੀ ਧੀ ਨੂੰ ਮਿਲਾਂ ਚਾਹੇ ਨਾ ਮਿਲਾਂ, ਪਰ ਮੇਰੀ ਧੀ ਸੌਖੀ ਵੱਸ ਰਹੀ ਆ, ਮੈਨੂੰ ਇੰਨੇ ਵਿੱਚ ਹੀ ਬੜੀ ਖੁਸ਼ੀ ਹੋਈ, ਕਿਉਂਕਿ ਜਦ ਉਸਨੂੰ ਪ੍ਰੀਤ ਦੇ ਹਾਲਾਤ ਪਤਾ ਲੱਗੇ ਸੀ ਪਹਿਲਾਂ ਤਾਂ ਉਹ ਬਹੁਤ ਦੁਖੀ ਹੋਈ ਸੀ। ਉਸ ਟਾਈਮ ਤੋਂ ਹੀ ਉਹ ਟੈਨਸ਼ਨਾਂ ਜ਼ਿਆਦੀਆਂ ਲੈਣ ਕਰਕੇ ਬਿਮਾਰ ਰਹਿਣ ਲੱਗ ਪਈ ਸੀ। ਪਰ ਪ੍ਰੀਤ ਦੀਆਂ ਇਹਨਾਂ ਗੱਲਾਂ ਨੂੰ ਸੁਣ ਕੇ ਉਸਦੇ ਚਿਹਰੇ ਉੱਤੇ ਵੱਖਰੀ ਹੀ ਖੁਸ਼ੀ ਆਉਂਦੀ ਆ ਤੇ ਉਹ ਜੀਤਾ ਨੂੰ ਵੀ ਸਾਰੀ ਗੱਲ ਦੱਸ ਦਿੰਦੀ ਆ ਕਿ ਪ੍ਰੀਤ ਆਪਣੇ ਘਰ ਹੁਣ ਬਹੁਤ ਖੁਸ਼ ਆ ਤੇ ਜੀਤਾ ਵੀ ਕਹਿੰਦੀ ਆ ਕਿ ਚਲੋ ਵਧੀਆ ਹੀ ਹੋਇਆ, ਬੇਸ਼ੱਕ ਉਹ ਨਹੀਂ ਮਿਲਦੀ ਵਰਤਦੀ, ਪਰ ਅਸੀਂ ਕਦੀ ਵੀ ਨਹੀਂ ਚਾਹੁੰਦੇ ਕਿ ਉਹ ਆਪਣੇ ਘਰ ਸੁਖੀ ਨਾ ਰਵੇ। ਸੋ ਇਹ ਗੱਲਾਂ ਜਦ ਉਹ ਸੋਨੂ ਦੇ ਸਾਹਮਣੇ ਵੀ ਕਰਦੀਆਂ ਨੇ ਤੇ ਸੋਨੂ ਵੀ ਉਸ ਟਾਈਮ ਤੇ ਕੁਝ ਨਹੀਂ ਕਹਿੰਦਾ, ਕਿਉਂਕਿ ਬਹੁਤ ਸਮਾਂ ਬੀਤਣ ਨਾਲ ਜ਼ਖਮ ਭਰ ਜਾਂਦੇ ਨੇ ਤੇ ਇੱਦਾਂ ਸੋਨੂ ਨੂੰ ਵੀ ਹੁਣ ਪ੍ਰੀਤ ਦੀਆਂ ਗੱਲਾਂ ਤੇ ਇੰਨਾ ਗੁੱਸਾ ਨਹੀਂ ਆਉਂਦਾ। ਉਹ ਸੋਚਦਾ ਹੈ ਕਿ ਅਣਜਾਣਪੁਣੇ ਵਿੱਚ ਉਸਨੇ ਗਲਤੀਆਂ ਕਰ ਲਈਆਂ, ਪਰ ਹੁਣ ਉਹ ਆਪਣੀ ਜ਼ਿੰਦਗੀ ਜੀਣਾ ਚਾਹੁੰਦੀ ਆ ਤੇ ਚੱਲ ਜੀ ਲਵੇ, ਮੈਂ ਹੁਣ ਉਸਦੇ ਬਾਰੇ ਕਦੇ ਵੀ ਗਲਤ ਨਹੀਂ ਸੋਚਾਂਗਾ। ਸੋ ਇਸ ਤਰੀਕੇ ਨਾਲ ਵੀਡੀਓ ਦਾ ਹੁੰਦਾ ਹੈ ਐਂਡ। ਸੋ ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ। ਧੰਨਵਾਦ।